ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇਹ ਜਿਹੜੀ fitted ਬੈੱਡ ਸ਼ੀਟ ਆ, ਜਿਹੜੀ ਫਿਟ ਰਹਿੰਦੀ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਜਿਹੜੀ ਅਸੀਂ ਇੱਦਾਂ ਖਿੱਚਣ ਤੇ ਵੀ ਜਿਹੜੀ ਬਿਲਕੁਲ ਵੀ ਖਿਸਕੇ ਨਾ। ਤੇ ਇਹਦੇ ਵਾਸਤੇ ਜਿਹੜੀ ਆ ਜ਼ਿਆਦਾ ਮਿਹਨਤ ਦੀ ਲੋੜ ਨਹੀਂ ਹੈਗੀ। ਬਸ ਪੰਦਰਾਂ ਕੁ ਮਿੰਟ ਦੇ ਟਾਈਮ ਦੇ ਵਿੱਚ ਅਸੀਂ ਜਿਹੜੀ ਆ ਉਹ ਇੱਕਦਮ ਬਿਨਾਂ ਇਲਾਸਟਿਕ ਤੋਂ ਤੇ ਬਿਨਾਂ ਕੈਂਚੀ ਨਾਲ ਕੋਈ ਕੱਟ ਵੱਢ ਕੀਤੇ ਇਹ ਜਿਹੜੀ ਚਾਦਰ ਆ ਉਹ ਬਣਾ ਸਕਦੇ ਹਾਂ। ਇਸ ਇਸ ਤਰੀਕੇ ਨਾਲ ਜਿਸ ਤਰ੍ਹਾਂ ਮਰਜ਼ੀ ਖਿੱਚੋ, ਇਹ ਇੱਧਰ ਉੱਧਰ ਨਹੀਂ ਹੋਏਗੀ। ਤੇ ਹੁਣ ਤੁਹਾਨੂੰ ਅਸੀਂ ਜਿਹੜਾ ਵਾ ਉਹ ਜਿਹੜੀ ਆ ਚਾਦਰ ਬਣਾ ਕੇ ਦੱਸਦੇ ਹਾਂ ਵੀ ਕਿਸ ਤਰ੍ਹਾਂ ਕਰ ਕਰ ਸਕਦੇ ਹਾਂ। ਤੇ ਜੇ ਤੁਹਾਨੂੰ ਬਾਅਦ ਵਿੱਚ ਜ਼ਰੂਰਤ ਪਵੇ ਕਿ ਤੁਸੀਂ ਚਾਦਰ ਨੂੰ ਫੁੱਲ ਸਾਈਜ਼ ਕਰਨਾ ਹੈ, ਤਾਂ ਫਿਰ ਉਹ ਸੀਨਾ ਨੂੰ ਖੋਲ੍ਹ ਸਕਦੇ ਹੋ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਇਹਦੇ ਵਾਸਤੇ ਅਸੀਂ ਕੀ ਕਰਨਾ ਕਿ ਚਾਦਰ ਨੂੰ ਪੂਰੀ ਤਰ੍ਹਾਂ ਬੈੱਡ ਦੇ ਉੱਤੇ ਵਿਛਾ ਲੈਣਾ ਹੈ, ਮੈਟਰਸ ਦੇ ਉੱਤੇ ਚੰਗੀ ਤਰ੍ਹਾਂ ਵਿਛਾ ਕੇ, ਤੇ ਇਹਨੂੰ ਫਿਰ ਅਸੀਂ ਸਾਈਡਾਂ ਤੋਂ, ਚਾਰਾਂ ਪਾਸਿਆਂ ਤੋਂ ਜਿਹੜਾ ਵਾ ਇਸ ਤਰੀਕੇ ਨਾਲ ਫੋਲਡ ਕਰ ਦੇਣਾ, ਜਿਹੜੀ ਮੈਟਰਸ ਦੇ ਉੱਤੇ ਉੱਤੇ ਆਵੇ ਚਾਦਰ, ਬੈੱਡ ਦੇ ਉੱਤੇ ਹੋਵੇ, ਨੀਚੇ ਨੂੰ ਨਾ ਹੋਵੇ। ਤੇ ਇਸ ਤਰੀਕੇ ਦੇ ਨਾਲ ਅਸੀਂ ਜਿਹੜੇ ਆ ਉਹ ਚਾਰੇ ਕਾਰਨਰ ਸੈੱਟ ਕਰ ਲੈਣੇ ਆ। ਤੇ ਇਸ ਤਰੀਕੇ ਨਾਲ ਕੀ ਕਰਨਾ ਹੈ ਕਿ ਕਿਸੇ ਪਾਸਿਓਂ ਵੱਧ ਘੱਟ ਨਾ ਹੋਵੇ, ਜਿਹੜਾ ਵਾ ਇੱਕੋ ਜਿਹੇ ਹੋਣੇ ਚਾਹੀਦੇ ਆ ਇਹਨਾਂ ਦੇ ਕੋਰਨਰ। ਤੇ ਤੁਸੀਂ ਇਸ ਤਰੀਕੇ ਨਾਲ ਪਹਿਲਾਂ ਜਿਹੜੀ ਪਿੱਲੋ ਵਾਲੀ ਸਾਈਡ ਕਰਕੇ, ਫਿਰ ਤੁਸੀਂ ਨੀਚੇ ਵਾਲੀ ਸਾਈਡ ਕਰਕੇ, ਆਪੋਜੀਟ ਸਾਈਡਾਂ ਪਹਿਲਾਂ ਫੋਲਡ ਕਰਕੇ, ਤੇ ਫਿਰ ਜਿਹੜੀਆਂ ਸਾਈਡਾਂ ਵਾਲੀਆਂ ਲੈਫਟ ਐਂਡ ਰਾਈਟ ਸਾਈਡ ਆ, ਉਹਨਾਂ ਨੂੰ ਬਾਅਦ ਵਿੱਚ ਉੱਪਰ ਨੂੰ ਫੋਲਡ ਕਰਨਾ ਹੈ। ਤੇ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਹੈ। ਬਿਲਕੁਲ ਮੈਟਰਸ ਦੇ ਗੱਦੇ ਦੇ ਉੱਤੇ ਉੱਤੇ ਹੋਣਾ ਚਾਹੀਦਾ, ਨੀਚੇ ਨਹੀਂ, ਜਿੰਨੀ ਕੁ ਸਾਡੀ ਜਿਹੜੀ ਚਾਦਰ ਆ ਬੈੱਡ ਦੇ ਉੱਤੇ ਆਉਂਦੀ ਹੈ। ਤੇ ਇਹਦੇ 'ਚ ਕੋਈ ਮੈਟਰ ਨਹੀਂ ਕਰਦਾ ਕਿ ਤੁਹਾਡਾ ਜਿਹੜਾ ਗੱਦਾ ਵਾ, ਮੈਟਰਸ ਮੋਟਾ ਹੋਵੇ ਜਾਂ ਪਤਲਾ ਹੋਵੇ, ਵੱਡਾ ਛੋਟਾ, ਉਹਦੇ ਅਕੋਰਡਿੰਗ ਜਿ ਜਿੰਨਾ ਵੀ ਤੁਹਾਡਾ ਇਹ ਗੱਦਾ ਹੈਗਾ, ਤੁਸੀਂ ਉਹਦੇ ਅਕੋਰਡਿੰਗ ਹੀ ਜਿਹੜੀ ਬੈੱਡ ਸ਼ੀਟ ਲੈਣੀ ਹੈ। ਜੇ ਜ਼ਿਆਦਾ ਵਾ ਸਾਈਜ਼ ਵਿੱਚ ਮੋਟਾ ਹੈ ਤਾਂ ਤੁਸੀਂ ਫੁੱਲ ਸਾਈਜ਼ ਵਾਲੀ ਬੈੱਡ ਸ਼ੀਟ ਲੈਣੀ ਹੈ, ਜੇ ਪਤਲੇ ਆ ਤਾਂ ਫਿਰ ਤੁਸੀਂ ਜਿਹੜਾ ਵਾ ਛੋਟੀ ਵਾਲੀ ਚਾਦਰ ਵੀ ਚੱਲ ਜਾਂਦੀ ਹੈ। ਤੇ ਇਸ ਤਰੀਕੇ ਨਾਲ ਦੇਖੋ, ਮੈਂ ਬੜੇ ਆਰਾਮ ਦੇ ਨਾਲ ਜਿਹੜੀ ਹੈ ਸੈਟਿੰਗ ਕਰਨੀ ਹੈ। ਇਹ ਨਹੀਂ ਕਿ ਜਲਦਬਾਜ਼ੀ ਵਿੱਚ ਸੈਟਿੰਗ ਕਰ ਦਿਓ ਤਾਂ ਫਿਰ ਕੋਰਨਰ ਜਿਹੜੇ ਉਹਦੇ ਫਿੱਟ ਨਾ ਆਉਣ। ਇਸ ਤਰੀਕੇ ਨਾਲ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ ਵੀ ਜਿਹੜੀ ਹੈ ਸੈਟਿੰਗ ਹੋਈ ਹੋਣੀ ਚਾਹੀਦੀ ਆ। ਤੇ ਇਸ ਤਰੀਕੇ ਦੇ ਨਾਲ ਦੇਖੋ, ਸਾਰੀ ਜਿਹੜੀ ਆ ਇਹ ਦੋ ਚਾਰ ਮਿੰਟ ਵਿੱਚ ਇਸ ਤਰੀਕੇ ਨਾਲ ਸੈਟਿੰਗ ਹੋ ਜਾਂਦੀ ਆ, ਕਿਉਂਕਿ ਇੰਨੀ ਕੁ ਜਿਹੜੀ ਚਾਦਰ ਵਾ ਉਹ ਉਹਦੇ ਉੱਪਰ ਆਉਂਦੀ ਆ, ਬੈੱਡ ਦੇ ਉੱਪਰ। ਤੇ ਹੁਣ ਅਸੀਂ ਇਹਦੇ ਜਿਹੜੇ ਕੋਰਨਰ ਆ ਉਹ ਕਿਸ ਤਰ੍ਹਾਂ ਸੈੱਟ ਕਰਾਂਗੇ, ਬਣਾਵਾਂਗੇ? ਇਹ ਜਿਹੜੀ ਲਾਈਨ ਵਾ, ਇਹ ਇਸ ਤਰੀਕੇ ਦੇ ਨਾਲ ਇੱਥੇ ਅਸੀਂ ਡਰਾ ਕਰ ਲਾਂਗੇ। ਜਿਹੜੀ ਅਸੀਂ ਚਾਦਰ ਉੱਪਰ ਨੂੰ ਫੋਲਡ ਕੀਤੀ ਹੈ, ਇੱਥੇ ਲਗਾ ਲਾਂਗੇ ਨਿਸ਼ਾਨ। ਤੁਸੀਂ ਕਿਸੇ ਵੀ ਪੈਨ, ਪੈਨਸਿਲ, ਮਾਰਕਰ ਦੀ ਹੈਲਪ ਦੇ ਨਾਲ ਨਿਸ਼ਾਨ ਲਗਾ ਸਕਦੇ ਹੋ। ਤੇ ਬਿਲਕੁਲ ਐਨ ਕੰਡੇ ਕੰਡੇ ਤੇ ਫਿਰ ਇੱਧਰ ਨੂੰ ਤੁਸੀਂ ਨਿਸ਼ਾਨ ਲਾ ਲੈਣਾ ਹੈ।
ਅਤੇ ਜਿੰਨੀ ਉੱਧਰ ਨੂੰ ਤੁਸੀਂ ਫੋਲਡ ਕੀਤੀ ਹੈ, ਉਹਦੇ 'ਤੇ ਨਿਸ਼ਾਨ ਲਾ ਦੇਣਾ। ਇਹ ਤਿੰਨ ਲਾਈਨਾਂ ਤੁਸੀਂ ਲਗਾਉਣੀਆਂ ਨੇ, ਇੱਕ ਨੀਚੇ ਵਾਲੀ ਸਾਈਡ, ਇੱਧਰ ਵਾਲੀ ਸਾਈਡ ਅਤੇ ਉਹ ਜਿੱਧਰ ਨੂੰ ਫੋਲਡ ਕੀਤਾ ਉੱਧਰ। ਇਹ ਬੈ ਬੈਕ ਸਾਈਡ 'ਤੇ ਇਹ ਜਿਹੜੇ ਨਿਸ਼ਾਨ ਆ, ਇਹ ਆਉਣੇ ਨੇ। ਇਸ ਤਰੀਕੇ ਨਾਲ ਲਗਾ ਕੇ ਨਿਸ਼ਾਨ ਅਤੇ ਫਿਰ ਤੁਹਾਨੂੰ ਦੱਸਦੇ ਹਾਂ ਕਿ ਇਹ ਕੋਰਨਰ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਕੱਢਣਾ ਹੈ। ਲਾਗੋਂ ਤੋਂ ਤੁਹਾਨੂੰ ਨਿਸ਼ਾਨ ਦਿਖਾਤੇ ਅਤੇ ਇਹ ਤਿੰਨ ਸਾਈਡਾਂ 'ਤੇ ਨਿਸ਼ਾਨ ਲਗਾ ਤੇ ਹੁਣ ਤੁਸੀਂ ਇੱਥੇ ਆ ਕੋਰਨਰ ਨੂੰ ਫੜ ਲੈਣਾ ਹੈ ਅਤੇ ਫਿਰ ਇਹ ਦੇਖੋ, ਜਿੱਥੇ ਨਿਸ਼ਾਨ ਲਗਾਇਆ ਹੈ, ਇੱਥੋਂ ਫੜ ਲੈਣਾ ਹੈ ਅਤੇ ਇੱਥੇ ਤੁਸੀਂ ਸੀਨ ਲਗਾਉਣੀ ਹੈ। ਫਿਰ ਇੰਨੀ ਅਸੀਂ ਸੀਨ ਲਗਾਵਾਂਗੇ। ਇੱਥੋਂ ਤੁਸੀਂ ਕੋਰਨਰ 'ਤੇ ਇੱਥੋਂ ਸੀਨ ਲਗਾਉਣੀ, ਜਿਹੜੀ ਠਾਹ ਨੂੰ ਲਾਈਨ ਲੱਗੀ ਹੈ, ਉੱਥੇ ਤੁਸੀਂ ਸੀਨ ਲਗਾ ਦੇਣੀ ਹੈ ਅਤੇ ਇਹ ਕੋਰਨਰ ਨਿਕਲ ਜਾਵੇਗਾ ਤੁਹਾਡਾ। ਅਤੇ ਬੜੀ ਆਰਾਮ ਦੇ ਨਾਲ ਇਹ ਹੋ ਜਾਂਦੀ ਹੈ ਸੈਟਿੰਗ। ਹੁਣ ਮੈਂ ਸੀਨ ਲਗਾ ਇੱਥੇ ਲਾਈਨ ਲਗਾ ਦਿੰਦੀ ਹਾਂ ਤਾਂ ਜੋ ਇਹ ਸਿੱਧੀ ਸਿੱਧੀ ਲਾਈਨ ਰਵੇ ਅਤੇ ਪਤਾ ਲੱਗ ਜਾਏ ਕਿ ਇੱਥੇ ਕੋਰਨਰ ਆ। ਅਤੇ ਹੁਣ ਦੂਸਰੀ ਸਾਈਡ ਵੀ ਤੁਹਾਨੂੰ ਮੈਂ ਇਸੇ ਤਰੀਕੇ ਨਾਲ ਕਰਕੇ ਦਿਖਾਉਂਦੀ ਹਾਂ। ਇਹ ਦੇਖੋ, ਜਿੰਨਾ ਫੋਲਡ ਕੀਤਾ ਓਨਾ ਸਿੱਧਾ ਸਿੱਧਾ ਇਹ ਕਰ ਲੈਣਾ। ਫਿਰ ਇੱਧਰ ਨੂੰ ਲਾਈਨ ਲਗਾ ਦੇਣੀ ਹੈ ਅਤੇ ਫਿਰ ਉੱਪਰ ਨੂੰ ਲਾ ਦੇਣੀ ਹੈ। ਇਹ ਤਿੰਨ ਲਾਈਨਾਂ ਅਸੀਂ ਲਗਾਉਣੀਆਂ ਨੇ ਅਤੇ ਫਿਰ ਇਹਦਾ ਕੋਰਨਰ ਬੜੇ ਆਰਾਮ ਦੇ ਨਾਲ ਚਾਰੇ ਪਾਸੇ 'ਤੇ ਅਸੀਂ ਇਸ ਤਰੀਕੇ ਦੇ ਨਾਲ ਹੀ ਕਰਨਾ ਹੈ। ਹੁਣ ਫਿਰ ਅਸੀਂ ਚਾਦਰ ਦਾ ਕੋਰਨਰ ਨੁੱਕਰ ਨੂੰ ਫੜਿਆ, ਜਿੱਥੋਂ ਤੱਕ ਨਿਸ਼ਾਨ ਲੱਗਾ ਲਾਈਨ, ਉੱਥੋਂ ਤੱਕ ਅਸੀਂ ਇਹਦਾ ਕੋਰਨਰ ਕੱਢਣਾ ਹੈ। ਅਤੇ ਹੁਣ ਤੁਹਾਨੂੰ ਜਿਹੜਾ ਵਾ ਬਾਕੀ ਜਿਹੜੇ ਦੋ ਹਿੱਸੇ ਆ, ਉਹ ਵੀ ਇਸੇ ਤਰੀਕੇ ਦੇ ਨਾਲ ਕਰ ਲਵਾਂਗੇ ਅਤੇ ਬੜੀ ਆਰਾਮ ਦੇ ਨਾਲ ਜਿਹੜਾ ਵਾ ਇਹ ਨਿਕਲ ਜਾਂਦਾ ਹੈ। ਅਤੇ ਹੁਣ ਤੁਹਾਨੂੰ ਜਿਹੜੀ ਉਹ ਸੀਨ ਲਗਾ ਕੇ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਸੀਨ ਕਿੱਥੇ ਲਗਾਉਣੀ ਹੈ। ਅਤੇ ਤੁਸੀਂ ਬੜੇ ਆਰਾਮ ਦੇ ਨਾਲ ਸੈਟਿੰਗ ਕਰਕੇ ਇਹ ਦੇਖੋ, ਦੋਨਾਂ ਕੋਰਨਰ ਜਿਹੜੇ ਇਹ ਇਹਨਾਂ ਨੂੰ ਮਿਲਾ ਲਿਆ ਹੈ। ਅਤੇ ਇਹ ਦੇਖੋ, ਜਿੱਥੇ ਲਾਈਨ ਲਗਾਈ ਸੀ ਉੱਥੇ ਸਿੱਧੀ ਸਿੱਧੀ ਅਸੀਂ ਸੀਨ ਲਗਾ ਦੇਣੀ ਹੈ ਅਤੇ ਇਹ ਕੋਰਨਰ ਬਣ ਕੇ ਸਾਹਮਣੇ ਆ ਗਏ। ਅਤੇ ਹੁਣ ਇਹ ਜਿਹੜਾ ਵੇਸਟ ਕੱਪੜਾ, ਇਹਨੂੰ ਤੁਸੀਂ ਕੱਟਣਾ ਨਹੀਂ ਹੈਗਾ ਜੇ, ਕਿਉਂਕਿ ਅਸੀਂ ਕੱਟ ਦੇਵਾਂਗੇ ਤਾਂ ਬਾਅਦ ਵਿੱਚ ਚਾਦਰ ਜਿਹੜੀ ਵੇਸਟ ਹੋ ਜਾਏਗੀ। ਇਹਨੂੰ ਇਸ ਤਰੀਕੇ ਨਾਲ ਹੀ ਸਾਈਡ ਨੂੰ ਐਡਜਸਟ ਕਰਕੇ, ਫੋਲਡ ਕਰਕੇ ਤੇ ਇਹਦੇ ਉੱਪਰ ਸੀਨ ਲਗਾ ਦੇਣੀ ਹੈ ਅਤੇ ਇਹ ਨਾਲ ਹੀ ਜਿਹੜਾ ਵਾ ਸੈੱਟ ਹੋ ਜਾਵੇਗਾ, ਕਿਉਂਕਿ ਬਾਅਦ ਵਿੱਚ ਜੇ ਸਾਨੂੰ ਚਾਦਰ ਦੀ ਲੋੜ ਪਵੇ ਫੁੱਲ ਦੀ, ਤਾਂ ਫਿਰ ਅਸੀਂ ਇਹ ਸੀਨ ਉਧੇੜ ਕੇ ਅਤੇ ਚਾਦਰ ਆਪਣੀ ਪਹਿਲੀ ਸ਼ੇਪ ਵਿੱਚ ਆ ਜਾਵੇਗੀ, ਕਿਉਂਕਿ ਕਈ ਵਾਰੀ ਗੱਦਾ ਵੱਡਾ ਛੋਟਾ ਹੁੰਦਾ, ਦੂਸਰੇ ਬੈੱਡ 'ਤੇ ਵਿਛਾਉਣੀ ਹੁੰਦੀ ਹੈ। ਅਤੇ ਇਹ ਦੇਖੋ, ਇਹ ਜਿਹੜਾ ਇਹਦਾ ਕੋਰਨਰ ਬਣ ਕੇ ਆ ਗਿਆ ਹੈ ਅਤੇ ਹੁਣ ਇਹਦੇ ਵਿੱਚ ਜਿਹੜਾ ਗੱਦਾ ਹੈ ਇੱਕਦਮ ਫਿੱਟ ਹੋ ਜਾਵੇਗਾ। ਤਾਂ ਹੁਣ ਤੁਹਾਨੂੰ ਮੈਂ ਵਿਛਾ ਕੇ ਦਿਖਾਉਂਦੀ ਹਾਂ ਵੀ ਵਿਛਾਉਣ 'ਚ ਵੀ ਬਹੁਤ ਆਸਾਨ ਹੈ ਅਤੇ ਇਹਦੀ ਸ਼ੇਪ ਵੀ ਬਹੁਤ ਵਧੀਆ ਹੁੰਦੀ ਹੈ ਅਤੇ ਇੱਕਦਮ ਜਿਹੜੀ ਹੈ ਗੱਦੇ ਨੂੰ ਕੱਸ ਪੈ ਜਾਂਦੀ ਹੈ ਅਤੇ ਜਿਹਦੇ ਨਾਲ ਚਾਦਰ ਇੱਧਰ ਉੱਧਰ ਨਹੀਂ ਹੁੰਦੀ। ਇਸ ਤਰੀਕੇ ਨਾਲ ਦੇਖੋ, ਪੂਰਾ ਕੋਰਨਰ ਜਿਹੜਾ ਵਾ ਸਾਹਮਣੇ ਆ ਗਿਆ ਅਤੇ ਦੂਸਰੀ ਸਾਈਡ ਇੱਧਰੋਂ ਜਦੋਂ ਅਸੀਂ ਇਹਨੂੰ ਸਾਰੀ ਨੂੰ ਉੱਪਰ ਚਾੜ੍ਹ ਦੇਵਾਂਗੇ ਗੱਦੇ ਦੇ ਉੱਪਰ, ਤਾਂ ਇਹ ਪੂਰੀ ਆਪਣੀ ਸ਼ੇਪ ਵਿੱਚ ਆ ਜਾਏਗੀ ਅਤੇ ਇਹਨਾਂ ਨੂੰ ਕੱਸ ਪੈ ਜਾਏਗੀ ਅਤੇ ਫਿਟਿੰਗ ਵਿੱਚ ਹੋ ਜਾਏਗੀ। ਅਤੇ ਜਿਹੜਾ ਐਕਸਟਰਾ ਕੱਪੜਾ ਵਾ ਉਹਨੂੰ ਅਸੀਂ ਨੀਚੇ ਕਰ ਦੇਵਾਂਗੇ, ਕਿਉਂਕਿ ਜਦੋਂ ਅਸੀਂ ਇਲਾਸਟਿਕ ਪਾਉਂਦੇ ਹਾਂ ਤਾਂ ਫਿਰ ਇਲਾਸਟਿਕ ਜਿਹੜੀ ਆ ਤਾਂ ਚਾਰ ਪੰਜ ਧੋ ਦੇ ਵਿੱਚ ਜਿਹੜੀ ਆ ਫਿਰ ਉਹ ਲੂਜ਼ ਹੋ ਜਾਂਦੀ ਆ। ਅਤੇ ਇਲਾਸਟਿਕ ਵਾਲੀਆਂ ਬੈੱਡਸ਼ੀਟ ਵੀ ਜਿਹੜੀਆਂ ਮਹਿੰਗੀਆਂ ਆਉਂਦੀਆਂ ਨੇ, ਅਤੇ ਅਸੀਂ ਜਿਹੜਾ ਵਾ ਉਹ ਬਸ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਹੀ ਇਹਨਾਂ ਆਮ ਚਾਦਰਾਂ ਨੂੰ ਜਿਹੜਾ ਇਲਾਸਟਿਕ ਵਾਲੀ ਚਾਦਰ ਬਣਾ ਸਕਦੇ ਹਾਂ। ਅਤੇ ਕੋਈ ਕੱਟ ਵੱਢਣ ਦੀ ਲੋੜ ਨਹੀਂ, ਜਿਹਨੂੰ ਮਸ਼ੀਨ ਨਹੀਂ ਆਉਂਦੀ ਉਹ ਸੂਈ ਦੀ ਹੈਲਪ ਨਾਲ ਵੀ ਟਾਂਕੇ ਲਗਾ ਸਕਦਾ ਹੈ। ਅਤੇ ਦੇਖੋ ਕਿੰਨੀ ਸ਼ੇਪ ਵਧੀਆ ਅਤੇ ਸਫਾਈ ਦੇ ਵਿੱਚ ਕੋਰਨਰ ਬਣੇ ਨੇ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਥੋੜ੍ਹੀ ਜਿਹੀ ਵੀ ਪਸੰਦ ਆਈ ਹੋਵੇ ਤਾਂ ਪਲੀਜ਼ ਵੀਡੀਓ ਨੂੰ ਜਿਹੜਾ ਵਾ ਉਹ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਦੇਖੋ ਜਿਹੜੇ ਅਸੀਂ ਕੋਰਨਰ ਬਣਾਏ ਆ, ਸੀਨ ਲਗਾਈ, ਉਹ ਨੀਚੇ ਨੂੰ ਆ ਗਈ ਹੈ ਅਤੇ ਬਿਲਕੁਲ ਐਨ ਫਿਟਿੰਗ ਦੀ ਆ ਗਈ ਹੈ ਅਤੇ ਬਿਲਕੁਲ ਇਹ ਕਵਰ ਵਾਂਗ ਬਣ ਗਈ ਹੈ ਅਤੇ ਹੁਣ ਇੱਧਰ ਉੱਧਰ ਬਿਲਕੁਲ ਵੀ ਨਹੀਂ ਖਿਸਕੇਗੀ। ਅਤੇ ਬਾਕੀ ਜਿਹੜੇ ਚਾਦਰ ਬਾਹਰ ਨੂੰ ਨਿਕਲੀ ਹੈ ਅਤੇ ਉਹਨੂੰ ਅਸੀਂ ਅੰਦਰ ਐਡਜਸਟ ਕਰ ਦੇਵਾਂਗੇ। ਹੁਣ ਤੁਸੀਂ ਇਹਨੂੰ ਖਿੱਚ ਕੇ ਦੇਖ ਲਓ, ਬਿਲਕੁਲ ਵੀ ਇਹ ਹਿੱਲੇਗੀ ਨਹੀਂ। ਜਿਸ ਤਰ੍ਹਾਂ ਮਰਜ਼ੀ ਬੱਚੇ ਉੱਤੇ ਜਿਹੜੇ ਉਛਲ ਕੂਦ ਕਰਦੇ ਰਹਿਣ, ਚਾਦਰ ਜਿਹੜੀ ਆ ਉਹ ਸੈੱਟ ਦੀ ਸੈੱਟ ਹੀ ਰਹੇਗੀ। ਅਤੇ ਹੁਣ ਦੇਖੋ ਇਹਨਾਂ ਦੀ ਸ਼ੇਪ ਵਧੀਆ ਆ ਰਹੀ ਹੈ, ਫਿਨਿਸ਼ਿੰਗ ਵੀ ਵਧੀਆ ਆਈ ਇਹਦੀ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ, ਅਤੇ ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।